ਹੁਣ ਪੋਹ ਦਾ ਮਹੀਨਾ ਚੱਲਦਾ। ਆਪਣੇ ਸਿੱਖ ਇਤਿਹਾਸ ਵਿੱਚ ਪੋਹ ਦੇ ਮਹੀਨੇ ਦਾ ਬਹੁਤ ਵੱਡਾ ਇਤਿਹਾਸ ਆ। ਤਿੰਨ ਮਈ ਸਤਾਰਾਂ ਸੌ ਚਾਰ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਸੀ। ਦਸੰਬਰ ਮਹੀਨੇ ਵਿੱਚ ਅੱਠ ਮਹੀਨੇ ਹੋ ਚੁੱਕੇ ਆ। ਇਹਨਾਂ ਅੱਠ ਮਹੀਨਿਆਂ ਵਿੱਚ ਕਿਲ੍ਹੇ ਅੰਦਰ ਕੀ ਕੀ ਹੋਇਆ ਹੋਊ, ਕਦੇ ਸੋਚ ਕੇ ਦੇਖਿਓ। ਕਿਲ੍ਹੇ ਅੰਦਰ ਇੰਨੀ ਜ਼ਿਆਦੀ ਬਾਹਰ ਸਖਤਾਈ ਸੀ, ਕਿਸੇ ਨੂੰ ਅੰਦਰ ਬਾਹਰ ਜਾਣ ਆਉਣ ਨਹੀਂ ਦਿੱਤਾ ਜਾਂਦਾ ਸੀ, ਨਾ ਹੀ ਕਿਲ੍ਹੇ ਦੇ ਅੰਦਰ ਪਾਣੀ ਜਾਣ ਦਿੱਤਾ ਜਾਂਦਾ ਸੀ। ਰਾਸ਼ਨ ਦੀ ਤਾਂ ਗੱਲ ਹੀ ਦੂਰ ਦੀ ਆ। ਕਿਲ੍ਹੇ ਅੰਦਰ ਰਹਿੰਦੇ ਸਿੰਘਾਂ ਵੱਲੋਂ ਕਿਲ੍ਹੇ ਅੰਦਰ ਸਬਜ਼ੀਆਂ, ਦਾਲਾਂ ਵੀ ਮੁਕਾ ਦਿੱਤੀਆਂ ਸੀ ਇਹਨਾਂ ਅੱਠ ਮਹੀਨਿਆਂ ਦੇ ਵਿੱਚ। ਜੋ ਬਚਿਆ ਰਾਸ਼ਨ ਸੀ, ਕਈਆਂ ਨੇ ਕਈ ਕਈ ਦਿਨ ਭੁੱਖੇ ਰਹਿ ਕੇ ਗੁਜ਼ਾਰਾ ਕੀਤਾ ਵੀ ਇਹ ਰਾਸ਼ਨ ਅੱਗੇ ਕੰਮ ਆਊਗਾ। ਕਈਆਂ ਨੇ ਉਹ ਰਾਸ਼ਨ ਬੱਚਿਆਂ ਵਿੱਚ ਵੰਡਿਆ, ਕਈਆਂ ਨੇ ਮਾਤਾਵਾਂ ਨੂੰ ਵੰਡਿਆ, ਪਰ ਅੰਤ ਵਿੱਚ ਦਰਖਤਾਂ ਦੇ ਪੱਤੇ ਵੀ ਸੂਤ ਕੇ ਖਾ ਲਏ। ਕਵੀ ਸੈਨਾਪਤ, ਜੋ ਗੁਰੂ ਸਾਹਿਬ ਦਾ ਸਮਕਾਲੀ ਕਵੀ ਹੈ, ਉਸ ਟਾਈਮ ਉਹ ਲਿਖਦਾ, "ਚਾਰ ਸਿੰਘ ਪਾਣੀ ਕੋ ਜਾਵੈ, ਦੋ ਜੂਝੈ ਦੋ ਪਾਣੀ ਲੈ ਆਵੈ।" ਵੀ ਕਿਲੇ ਵਿੱਚੋਂ ਚਾਰ ਸਿੰਘ ਪਾਣੀ ਲੈਣ ਜਾਂਦੇ ਆ, ਦੋ ਲੜਦੇ ਲੜਦੇ ਸ਼ਹੀਦ ਹੋ ਜਾਂਦੇ ਆ, ਦੋ ਪਾਣੀ ਲੈ ਕੇ ਵਾਪਸ ਕਿਲੇ ਵਿੱਚ ਆਉਂਦੇ ਆ। ਤੁਸੀਂ ਆਪ ਸੋਚੋ ਉਸ ਟਾਈਮ ਕੀ ਹਾਲਾਤ ਹੁੰਦੇ ਹੋਣਗੇ, ਜੇ ਜਿੰਨਾ ਕੁ ਪਾਣੀ ਦੋ ਸਿੰਘ ਲੈ ਕੇ ਆਉਂਦੇ ਆ, ਉਸ ਪਾਣੀ ਵਾਸਤੇ ਦੋ ਸਿੰਘਾਂ ਨੂੰ ਸ਼ਹੀਦ ਹੋਣਾ ਪੈਂਦਾ ਸੀ। ਅੰਦਰ ਕਿਲੇ ਦੇ ਅੰਦਰ ਕਿੰਨੇ ਸਿੰਘ ਹੁੰਦੇ ਹੋਣਗੇ ਜਿਨ੍ਹਾਂ ਦੀ ਉਹ ਪਿਆਸ ਬੁਝਾਉਣ ਵਾਸਤੇ, ਪਾਣੀ ਲੈਣ ਵਾਸਤੇ ਦੋ ਸਿੰਘਾਂ ਨੂੰ ਸ਼ਹੀਦੀ ਦੇਣੀ ਪੈਂਦੀ ਹੋਊਗੀ, ਤੇ ਕਿੰਨੇ ਸਿੰਘਾਂ ਨੇ ਇਸ ਤਰ੍ਹਾਂ ਪਾਣੀ ਵਾਸਤੇ ਸ਼ਹੀਦੀ ਦਿੱਤੀ ਹੋਊਗੀ। ਤੇ ਅੱਜ ਦੇ ਟਾਈਮ ਵਿੱਚ ਆਪਾਂ ਪਾਣੀ ਦੀ ਗੱਲ ਕਰੀਏ ਤੇ ਕਹਿ ਦਿੰਦੇ ਆ, ਪਾਣੀ ਦੀ ਗੱਲ ਕਿਉਂ ਕਰਦੇ ਆ? ਇੱਕ ਇੱਕ ਘੁੱਟ ਪਾਣੀ ਵਾਸਤੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਹੋਈਆਂ ਆ। ਉਸ ਟਾਈਮ ਕਿਲੇ ਦੇ ਕੀ ਹਾਲਾਤ ਹੁੰਦੇ ਹੋਣਗੇ? ਕੁਝ ਸਿੰਘਾਂ ਨੇ ਗੁਰੂ ਸਾਹਿਬ ਨੂੰ ਉਸ ਟਾਈਮ ਵਿਦਾਵਾ ਵੀ ਲਿਖ ਕੇ ਦਿੱਤਾ ਸੀ, ਪਰ ਬਾਅਦ ਵਿੱਚ ਗੁਰੂ ਸਾਹਿਬ ਨੇ ਉਹਨਾਂ ਨੂੰ ਮਾਫ ਵੀ ਕਰ ਦਿੱਤਾ ਸੀ। ਕਿਲੇ ਦੇ ਅੰਦਰ ਸਿੰਘਾਂ ਦਾ ਭੁੱਖ ਨਾਲ, ਪਿਆਸ ਨਾਲ ਤਨ ਨਾਲੋਂ ਮਾਸ ਅਲੱਗ ਹੋਣ ਲੱਗ ਪਿਆ ਸੀਗਾ, ਕੀ ਬੱਚੇ ਕੀ ਬਜ਼ੁਰਗ। ਕਦੇ ਤਾਰੀਖ ਖਾਲਸਾ ਪੜਿਓ, ਉਸ ਵਿੱਚ ਲਿਖਿਆ, "ਐਸਾ ਹਾਲ ਹਮਾਰਾ ਭਇਓ, ਹਾਡ ਮਾਸ ਹਮਰੋ ਗਲ ਗਇਓ।" ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਤੇ ਕੁਛ ਸਿੰਘ ਉਸ ਟਾਈਮ। ਤੇ ਉਸ ਟਾਈਮ ਕਿਲੇ ਨੂੰ ਘੇਰਾ ਪਤਾ ਕੌਣ ਪਾਈ ਬੈਠੇ ਸੀ? ਇਕੱਲੇ ਮੁਗਲ ਨਹੀਂ, ਉਹਨਾਂ ਦੇ ਨਾਲ ਹਿੰਦੂ ਰਾਜੇ ਵੀ ਸੀ, ਜਿਨ੍ਹਾਂ ਦੇ ਪੜਦਾਦਿਆਂ ਨੂੰ ਕਿਲੇ ਦੇ ਅੰਦਰ ਬੈਠੇ ਚਾਰ ਮਾਸੂਮ ਸਾਹਿਬਜ਼ਾਦਿਆਂ ਦੇ ਪੜਦਾਦਾ ਜੀ ਗਵਾਲੀਅਰ ਦੇ ਕਿਲੇ ਵਿੱਚੋਂ, ਜਹਾਂਗੀਰ ਦੀ ਕੈਦ ਵਿੱਚੋਂ ਥੰਮਾਂ ਨਾਲੋਂ ਛਡਾ ਕੇ ਲਾਏ ਸੀ। ਉਹ ਅਹਿਸਾਨ ਫਰਾਮੋਸ਼ ਰਾਜਿਆਂ ਦੇ ਪੋਤੇ ਸੀ ਤੇ ਗੁਰੂ ਸਾਹਿਬ ਨੂੰ ਮਜਬੂਰਨ ਬਾਅਦ ਵਿੱਚ ਕਿਲਾ ਛੱਡਣਾ ਪਿਆ ਸੀ। ਅੱਜ ਵੀਹ ਤਰੀਕ ਆ, ਅੱਜ ਦੇ ਦਿਨ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਸੀਗਾ। ਆਪਾਂ ਜਦੋਂ ਵੀ ਅਨੰਦਪੁਰ ਸਾਹਿਬ ਜਾਂਦੇ ਆ, ਉਸ ਧਰਤੀ ਨੂੰ ਸਿਜਦਾ ਕਰਿਆ ਕਰੋ। ਸਾਡੇ ਗੁਰੂਆਂ ਨੇ ਉੱਥੇ ਬਹੁਤ ਘਾਲਣਾ ਘਾਲੀ ਆ। ਜ਼ਰੂਰ ਯਾਦ ਕਰਿਆ ਕਰੋ, ਉਹ ਕਿਲੇ ਨੂੰ ਘੁੰਮ ਕੇ ਜ਼ਰੂਰ ਦੇਖਿਆ ਕਰੋ ਤੇ ਉਸ ਟਾਈਮ ਦੇ ਹਾਲਾਤਾਂ ਨੂੰ ਮਹਿਸੂਸ ਕਰਿਆ ਕਰੋ ਵੀ ਸਾਡੇ ਗੁਰੂਆਂ ਨੇ ਇੱਥੇ ਕਿੱਦਾਂ ਦਾ ਟਾਈਮ ਗੁਜ਼ਾਰਿਆ ਸੀ, ਗੁਰੂਆਂ ਨਾਲ ਜਿਹੜੇ ਸਿੰਘ ਸੀ ਉਹਨਾਂ ਨੇ ਕਿੱਦਾਂ ਦਾ ਟਾਈਮ ਗੁਜ਼ਾਰਿਆ ਸੀ, ਤਾਂ ਹੀ ਅੱਜ ਅਸੀਂ ਇੰਨੀ ਵਧੀਆ ਜ਼ਿੰਦਗੀ ਜੀਂਦੇ ਆ।
ਵੀਡੀਓ ਜਿੱਥੇ ਵੀ ਦੇਖ ਰਹੇ ਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ।